ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਹੀਂ ਸੌਰੀ ਸ਼ਹਿਰ ਕੋਟਕਪੂਰੇ ਦੇ ਵਿੱਚ ਚੋਪੜੇ ਮੁਹੱਲੇ ਦੇ ਵਿੱਚ ਅਮਨਦੀਪ ਬਾਈ ਦੇ ਘਰੇ। ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ ਬੱਸ ਅੱਡੇ ਦੇ ਨਜ਼ਦੀਕ ਬਿਲਕੁਲ ਬਾਈ ਦਾ ਘਰ ਆ ਤੇ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਵਪਾਰ ਦਾ ਬਾਈ ਦਾ ਕੰਮ ਆ। ਤੇ ਅੱਜ ਜਾਨਵਰ ਬਾਈ ਮਿੱਤਰੋ ਬਾਈ ਦੇ ਕੋਲੇ ਹੈਗੇ ਆ 4, 3, 4, 4 ਸੌਰੀ, ਜਿਨ੍ਹਾਂ ਦੇ ਵਿੱਚੋਂ ਤਿੰਨ ਮਈਆਂ ਟੌਪ, ਦੋ ਤਿੰਨ ਹਰਿਆਣੇ ਦੀਆਂ ਆਈਆਂ ਹੋਈਆਂ ਚੰਗੇ ਦੁੱਧ ਦੀਆਂ ਮਲਕਣ ਮਈਆਂ। ਇਸ ਟਾਈਮ ਸਟਾਰਟ ਚਾਲੂ, ਜਿਹੜਾ ਦੁੱਧ ਤਿਆਰ ਉਹ ਮਿਲੂਗਾ ਕੰਡੇ ਦੇ ਉੱਤੇ ਲਾਉਣ ਵਾਲਾ, ਚੋ ਕੇ ਜਾ ਸਕਦੇ ਆ। ਕਰਦੇ ਗੱਲ ਅਮਨਦੀਪ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਈ।
ਸਿਹਤਾਂ ਦੇ ਪਰਿਵਾਰ ਦਾ ਚੜ੍ਹਦੀ ਕਲਾ 'ਚ ਆ, ਬਾਬੇ ਦੀ ਕਿਰਪਾ ਨਾਲ।
ਐ ਵਧੀਆ, ਠੀਕ ਆ। ਹਾਂ ਬਈ।
ਸਿਹਤ ਦਾ ਫਰਕ ਆ ਬਾਈ ਤੇਰਾ ਬਣਦਾ ਜਾਂਦਾ ਮੁੰਡਾ ਖੁੰਡਾ ਹੋਣਾ ਹਨਾ ਚੜ੍ਹਦੀ 'ਚ।
ਹਾਂ, ਫਰਕ ਅੱਗੇ ਨੂੰ।
ਹਾਂ ਚਲੋ ਸ਼ੁਕਰ ਆ ਰੱਬ ਦਾ ਯਾਰ। ਅੱਛਾ ਅਮਨਦੀਪ ਬਾਈ, ਆਹ ਜਿਹੜੀ ਮੈਂ ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਦੂਜਾ ਸੂਆ ਝੋਟੀ ਹੈ ਇਹ।
ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਕੱਟੀ ਮਗਰ ਹੈ ਇਹਦੇ।
ਕਿਹੜੀ ਕੱਟੀ ਇਹਦੀ ਬਾਈ?
ਉਹ ਕੱਟੀ ਖੜੀ ਇਹਦੀ।
ਹਾਂਜੀ ਆਹ ਕੱਟੀ ਆ ਗਈ। ਠੀਕ ਆ ਬਾਈ।
ਹਾਂ, ਅੱਜ ਇਹਨੂੰ ਬਈ ਛੇਵਾਂ ਦਿਨ ਆ ਸੂਈ ਨੂੰ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਛੇਵਾਂ ਦਿਨ ਸੂਈ ਨੂੰ।
ਹਾਂ, ਦੁੱਧ 12 ਕਿਲੋ ਹੋ ਗਿਆ ਇਹਦੇ ਲਈ।
ਛੇਵਾਂ ਦਿਨਾਂ ਦੀ ਸੂਈ ਥੱਲੇ ਐਨ ਕੰਡੇ ਵਾਲਾ।
ਐ ਵਧੀਆ।
ਇਹ ਆਪਣੇ ਇਲਾਕੇ ਦੀ ਹੈ?
ਨਹੀਂ, ਇਹ ਬਈ ਆਪਣੇ ਇਹ ਉਧਰੋਂ ਆਈ ਹਰਿਆਣੇ ਚੋਂ ਮੈਂ।
ਉਧਰੋਂ ਆਈਆਂ ਹੈ। ਕਿਹੜੀ ਕਿਹੜੀ ਪਰ ਕਾਪਰਲੀ ਕਰਨੀ ਵਾਲੀ ਤੇ ਠੀਕ ਆ ਬਾਈ, ਠੀਕ ਆ।
ਹਾਂ, ਇਹ ਤੇ ਉਹ ਕਾਲੀ ਮੈਂ ਦੋਨੇ ਉਹ ਕੰਨੀ ਵਾਲੀ। ਹਾਂ, ਇਹ ਜੋੜਾ ਉਧਰੋਂ ਲੈਂਦਾ ਆਪਾਂ, ਇਹ ਇੱਧਰੋਂ ਨਹੀਂ।
ਤੇ ਇਹ ਬਾਈ ਫਿਰ ਇੱਕ ਗੱਲ ਆ, ਦੁੱਧ ਕਿੰਨਾ ਦੱਸਿਆ ਹੋਇਆ ਉਹਨਾਂ ਨੇ ਪੀਕ ਲੈਵਲ?
ਬਈ ਯਾਰ ਕਿੰਨਾ ਕਹੀ ਜਾਣਾ, ਆਪਾਂ ਜਿਹੜਾ ਹੋਣਾ ਉਹ ਦੇਵਾਂਗੇ। ਅਗਲੇ ਦੀ ਕਿਸਮਤ ਗਾਂ 15 ਦੇਵੇ, 14 ਦੇਵੇ, ਠੀਕ ਆ।
ਹੂੰ
ਹਜੇ ਮੈਂ ਨੇ ਕੜੋਂ ਚੱਲੂਗੀ, ਸਾਫ ਹੋਊ ਦੁੱਧ ਹੋਰ ਵਧੂਗੀ।
ਹੂੰ ਨਹੀਂ ਠੀਕ, ਠੀਕ ਆ ਬਾਈ।
ਐ ਮੈਂ ਤੈਨੂੰ ਕਹੀ ਜਾਵਾਂ, ਠੀਕ ਆ ਨਾ। ਆਪਾਂ ਅੱਜ ਦਾ 12 12 ਕਰਕੇ ਲੈ ਜਾਣਾ, ਗਾਂ ਅਗਲੇ ਦੀ ਕਿਸਮਤ।
ਅਗਲੇ ਦੀ ਕਿਸਮਤ। ਥਣ ਤੁਹਾਨੂੰ ਚੰਗਾ ਲੱਗਾ ਹਨਾ।
ਥਾਣ ਚਵਾਈ ਬਹੁਤ ਪੋਲੀ ਆ, ਰੂੰ ਵਰਗੀ ਪੋਲੀ ਆ ਚਵਾਈ।
ਤੇ ਕਿੰਨੇ ਦੀ ਦੇ ਦਾਂਗੇ ਜੀ?
ਇਹਦਾ ਬਈ 1.25 ਆ ਮੁੱਲ, ਮਾਨ ਤਾਂ ਬਸ ਹੋ ਜੂ ਮਾੜਾ ਮੋਟਾ, ਕੋਈ ਬਾਹਲਾ ਨਹੀਂ ਇਹ ਚੋਂ ਲੰਮਾ ਕੰਮ ਹੈਗਾ।
ਬਾਲਾ ਨਹੀਂ ਮੈਂ ਵੀ ਦੁੱਧ ਵਾਲੀ ਦੇ ਦੇ, ਹਾਂ ਲੈਣ ਦੇ ਨਾਲ ਨਹੀਂ।
ਉਹਨੇ ਕੀ ਮੰਗਣੇ ਆਪਾਂ ਜਿੰਨੇ ਕੁ ਹੈਗਾ। ਮੈਂ ਵੀ ਇਹਦਾ ਮੁੱਲ ਡੇਢ ਕਰੀ ਜਾਵਾਂ ਉਹਦਾ ਫਾਇਦਾ ਨਹੀਂ, 45 ਕਰੀ ਜਾਵਾਂ।
ਹੂੰ ਠੀਕ, ਤੋਰਦੀ ਆ ਬੰਦੀ ਬਾਈ, ਖੋਲਦੀ ਬਾਈ ਮਾੜੀ।
1.25 ਲੈਣਾ ਇਹਦਾ, ਉਹਦੇ ਵਿੱਚ ਛੋੜ ਛੱਪਾ ਤੋੜ ਦਿੰਦਾ, ਛੋੜ ਛੱਪਾ ਹੋ ਜੂ ਇਹ ਚੋਂ।
ਹੂੰ ਹੂੰ ਪਲੀ ਪੁਲੀ ਗੋਲ ਗਾਲ ਆ।
ਹਾਂ, ਝੋਟੀ ਬਹੁਤ ਚੰਗੀ ਹੈ। ਹਾਂ,
ਹੂੰ
ਉਸ ਪਤਾ
ਲੈ ਵੀ ਮਿੱਤਰੋ, ਇਹ ਸੂਆ ਦੂਜਾ ਸੂਈ ਹੈ ਬਾਈ?
ਦੂਜਾ ਦੂਜਾ
ਦੂਜਾ ਸੂਆ, ਗੋਲ ਸਿੰਗ, ਸੂਆ ਦੂਜਾ, ਹਰਿਆਣੇ ਦੀ ਝੋਟੀ, 13 12 13 ਕਿਲੋ ਦੁੱਧ ਖੁੱਲਾ ਡੋਲਾ, 6 ਦਿਨਾਂ ਦੀ ਸੂਈ ਥੱਲੇ। ਇਹ ਨਹੀਂ ਹੈਗਾ ਵੀ ਇਹ ਸੂਈ ਜ਼ਿਆਦਾ ਟਾਈਮ, 6 ਦਿਨਾਂ ਦੇ, ਸੱਤਵਾਂ ਹੈ ਸੂਈ ਨੂੰ ਤਿਆਰ ਆ। ਬਾਈਆਂ ਦਾ ਵੀ ਆਪਦਾ ਕੰਡਾ ਲਿਆਉਣ, ਚੋ ਕੇ ਮੈਂ ਲੈ ਕੇ ਜਾਣ।
ਬਾਈ ਦੋ ਟਾਈਮ ਝੋਲੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ ਬਸ ਬਾਈ ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਤੁਹਾਡੀ ਆ ਗੱਲ ਖਤਮ। ਹੋਰ ਮੈਂ ਲੈਣ ਬਾਰੇ ਤਾਂ ਲੱਖ ਵਾਰੀ ਫੋਨ ਲਾ ਦਿਓ, ਪਰ ਜਿਹੜੀ ਲੈ ਕੇ ਗਏ ਉਹਦੇ ਬਾਰੇ ਨਾ ਲਾਇਓ ਹਨਾ ਬਾਈ। ਹਾਂ
ਨਹੀਂ ਕੋਈ ਜਗ੍ਹਾ ਹੁੰਦਾ। ਆਹ ਬੱਚਾ ਇਹਦਾ, ਆਹ ਕੱਟੀ ਆ।
ਆ ਕੱਟੀ ਆ ਨਾ।
ਹਾਂ,
ਲੈ ਬੰਦੇ ਬਸ ਲੈ ਪੁੱਤ ਚੱਲ ਅੱਗੇ।
ਚੱਲ ਪੁੱਤ ਆ ਜਾ।
ਉਹ ਸੀਲ ਆ ਝੋਟੀ ਯਾਰ ਹਨਾ। ਹੂੰ ਲੈ ਦੀਪ ਸਿੰਘ ਲੇਵੇ ਤੇ ਲਾਈ ਕੈਮਰਾ।
ਫਿਰ ਇਹਨੂੰ ਚੋ ਕੋਈ ਮਰਜ਼ੀ ਲਵੇ, ਬੁੜੀ ਚੋਲੇ, ਕੁੜੀ ਬੰਦਾ ਚੋਲੇ, ਕੋਈ ਚੱਕਰ ਨਹੀਂ।
ਬੰਦਾ ਕੋਈ ਹੱਥ ਦਾ ਕੋਈ ਨਹੀਂ।
ਨਾ ਨਾ, ਹੱਥ ਤੋਂ ਕੋਈ ਚੱਕਰ ਨਹੀਂ।
ਲੈ ਆ ਲੈ, ਥਣ ਦੇ ਬਾਈ ਚੰਗਾ ਲੱਗਾ ਯਾਰ। ਬਸ ਆ 2 ਨੰਬਰ ਵਾਲੀ ਮੈਂ ਜਿਹੜੀ ਬਾਈ?
ਇਹ ਵੀ ਬਾਈ ਦੂਜਾ ਸੂਆ ਸੂਈ ਆ।
ਠੀਕ ਆ।
ਇਹ ਬਾਈ ਆਪਾਂ ਕਿਸੇ ਦੇ ਘਰੋਂ ਲਈ ਅੱਜ।
ਠੀਕ ਆ।
ਹੈਂ, ਹਾਂ, ਇਹ ਮੈਂ ਦੱਸ ਦਿੰਦਾ ਗੱਲ, ਝੂਠ ਨਹੀਂ ਆਪਣੇ ਤੋਂ ਵੱਜਦਾ ਗਾ।
ਘਰੇਲੂ ਬੰਦੇ ਤੋਂ ਲਈ ਆ। ਠੀਕ ਆ ਬਾਈ। ਹਾਂ, ਇਹ ਬੁੜੀ ਤੋਂ ਮਿਲਦੀ ਆ।
ਇਹ ਬਾਈ ਮਿਲਦੀ ਬੁੜੀ ਤੋਂ ਆ।
ਠੀਕ ਆ ਬਾਈ, ਠੀਕ ਆ ਵੀਰੇ।
ਠੀਕ ਆ ਨਾ ਗੱਲ? ਉਹਨਾਂ ਦੇ ਘਰੋਂ ਆਪਾਂ ਬੁੜੀ ਦੇ ਚੋ ਕੇ ਲਿਆਂਦੀ ਆ।
ਠੀਕ ਆ।
ਸਵੇਰੇ ਹੀ ਉਹਨਾਂ ਨੇ ਚੋਈ, ਮੈਂ ਤਾਂ ਧਾਰਾਂ ਮਾਰੀਆਂ ਕੱਲੀਆਂ, ਬੁੜੀ ਨੇ ਚੋਈ ਆ, ਆਪਾਂ ਨੇ ਚੋਈ।
ਠੀਕ ਆ। ਠੀਕ ਆ। ਤੇ ਆਹ ਬੱਚਾ ਇਹਦਾ ਬਾਈ?
ਹੈਂ, ਇਹਦਾ ਆ ਕੱਟਾ।
ਕੱਟਾ ਇਹਦਾ। ਚੋਣ ਚਾਣ ਕਿਵੇਂ ਲੱਗਾ ਸੀ ਬਾਈ?
ਹਾਂ, ਚੋਣ ਚਾਣ ਦਾ ਯਾਰ ਹਰ ਪੈ ਚੋਣ ਚਾਣ ਦੀ ਆਪਣੀ ਫੁੱਲ ਗਰੰਟੀ ਆ, ਜਿਵੇਂ ਪੂਰੀ ਪੋਲੀ ਧਾਰ ਆ।
ਆਹ ਬਸ ਤਸੱਲੀ ਕਰਕੇ ਲਿਆਂਦੀ ਹੁੰਦੀ ਆ, ਪੈਸੇ ਦਿੱਤੇ ਆ ਯਾਰ।
ਹਾਂ,
ਹੂੰ
ਆਪਾਂ ਅੱਗੇ ਇੱਕ ਮੈਂ ਸੀਗੀ ਆਪਣੇ ਬੰਦਾ ਭੇਜਤੀ, ਮੈਂ ਵੀ ਵਾਪਸ ਮੁੜਾ ਲਈ ਸੀਗੀ।
ਹੂੰ
ਉਹ ਤੋਂ ਬਾਅਦ ਉਹ ਬੰਦਾ ਹੀ ਪਾਸੇ ਕਰਤਾ, ਉਹ ਪਾਸ ਕਰਨ ਵਾਲਾ।
ਹੂੰ ਹੂੰ
ਆਪਾਂ ਆਪ ਪਾਸ ਕਰ ਦੀ ਹੁਣ।
ਨਹੀਂ ਠੀਕ ਆ ਬਾਈ। ਹੂੰ ਦੇਖੀ ਬਾਈ।
ਥੋੜਾ ਪੁੱਤ ਹਜੇ ਨਾ ਪੱਠੇ ਨਹੀਂ ਚੱਕੇ ਝੋਟੀ ਨੇ। ਅੱਜ ਸਵੇਰੇ ਆਈ ਅੱਗੇ ਹੁਣ ਡਾਟ ਪਾਈ ਆ ਕਮੀਆਂ ਅੰਦਰ ਆ ਕੇ।
ਕੱਦ ਕੁੱਦ ਬਹੁਤਾ ਮੈਂ ਦਾ ਬਾਈ, ਵੱਡੀ ਬੁੱਢੀ ਚੌੜੀ ਚੜੀ ਮੈਂ ਬਹੁਤ ਆ ਹਨਾ ਅਮਨਦੀਪ ਬਾਈ?
ਕੱਦ ਬਹੁਤ ਆ ਝੋਟੀ ਦਾ। ਪੂਰੀ ਵੱਡੀ ਆ ਝੋਟੀ, ਛੋਟੀਆਂ ਝੋਟੀਆਂ ਨਹੀਂ।
ਲੇਵੇ ਲੂਵੇ ਵੱਲੋਂ ਵੀ ਬਹੁਤ ਖਰੀ ਆ ਯਾਰ।
ਹਾਂ,
ਮੈਂ ਮਿਲਦੀ ਬੁੜੀ ਤੋਂ ਜ਼ਿਆਦਾ ਉਹਨਾਂ ਨੂੰ ਚੋਂਦੇ ਹੋਣਗੇ ਯਾਰ ਉਹਨਾਂ ਹੱਥ ਬਾਜੀ।
ਨਹੀਂ ਬਾਈ, ਉਹਨਾਂ ਦੇ ਇੱਕ ਹੀ ਮੈਂ ਸੀਗੀ, ਤੈਨੂੰ ਦੱਸਾਂ ਮੈਂ ਗੱਲ, ਘਰ ਦੀ ਝੋਟੀ ਉਹਨਾਂ ਦੇ ਮੁੱਲ ਦੀ ਵੀ ਨਹੀਂ ਪਤਾ ਨਾ।
ਹੂੰ ਹੂੰ ਹੂੰ
ਹਾਂ
ਲੈ ਵੀ ਮਿੱਤਰੋ ਦੇਖ ਸਕਦੇ ਆ। ਇਹਦਾ ਦੁੱਧ ਕਿੰਨਾ ਅਮਨਦੀਪ ਬਾਈ ਹੁਣ ਕੰਡੇ ਵਾਲਾ?
ਯਾਰ, ਦੁੱਧ ਉਹ 12 ਕਹੀ ਆ, ਕਿੰਨਾ ਮੈਂ 10 ਕਰਕੇ ਲਈ ਆ ਹਜੇ।
10 ਤਾਂ ਦੇ ਦੂਗੀ ਝੋਟੀ ਦੁੱਧ ਕੋਲ 10, ਹੁਣ ਤਾਂ 10 ਖੁੱਲਾ ਡੁੱਲਾ ਹੋਊਗਾ ਦੁੱਧ।
ਕਿੰਨਾ ਦੁੱਧ 13-14 ਕਿਲੋ ਝੋਟੀ ਲਾਉਣਾ ਬਾਈ, ਜਮਾਂ ਬਿਨਾਂ ਦਾਣੇ ਦਵਾਈ ਇਹ, ਕੋਈ ਦਾਣਾ ਨਹੀਂ ਪੈਂਦਾ ਸੀ ਝੋਟੀ, ਮੈਂ ਜਮਾਂ ਹੀ ਦਾਣਾ ਨਹੀਂ ਪੈਂਦਾ ਪੂਰਾ ਵੀ।
ਹੂੰ ਅੱਛਾ, ਮੋਰਾ ਵੀ ਬਸ ਸੇਵਾ ਹੋ ਜੇ ਝੋਟੀ ਦੀ ਹਨਾ।
ਹਾਂ,
ਹੂੰ ਦੁੱਧ ਵਾਲੀ ਝੋਟੀ ਆ ਯਾਰ, ਪਤਲੀ ਚਮੜੀ।
ਨਹੀਂ ਝੋਟੀ ਬਹੁਤ ਚੰਗੀ ਆ।
ਕਿੰਨੇ ਦੀ ਦੇ ਦੀ ਅਮਨਦੀਪ ਬਾਈ ਇਹ?
ਇਹਦਾ ਮੁੱਲ 1.35 ਹੈ।
ਦੇਣੀ ਕਿੰਨੇ ਦੀ? ਮੇਰੇ ਕਰਕੇ ਕੰਮ ਨਿਬੇੜ।
ਬਸ ਥੋੜਾ ਬਹੁਤਾ ਮਾਨ ਤਾਂ ਨਹੀਂ ਹੋਊਗਾ ਇਹ ਚੋਂ ਹੀ।
ਅੱਛਾ, ਝੋਟੀ ਵੀ ਚੰਗੀ ਆ ਯਾਰ।
ਬਾਹਲਾ ਮੈਂ ਡੇਢ ਨਹੀਂ ਮੰਗਣ ਵਾਲਾ, ਕੋਈ 60 ਨਹੀਂ ਮੰਗਣ ਵਾਲਾ, ਮੰਗੀ ਚੱਲ ਗਏ ਉਹਨੇ ਕੀ ਮੰਗਣੇ ਜਿੰਨੇ ਕੁ ਬਸ ਹੈਗੇ ਆ।
ਹੂੰ ਹੂੰ ਦੇਣੀ ਆ ਜਿੰਨੇ ਦੀ ਹਨਾ। ਅੱਛਾ ਅਮਨਦੀਪ ਬਾਈ, ਇਹ ਹੋ ਗਈ ਆਪਣੀ 2 ਨੰਬਰ।
ਹਾਂ,
3 ਨੰਬਰ ਤੇ ਮੈਂ ਜਿਹੜੀ।
ਆਮ ਝੋਟੀ ਬਹੁਤ ਚੰਗੀ ਆ, ਇਹ ਤੀਜਾ ਸੂਆ।
ਹਾਂ ਠੀਕ ਹੈ ਬਾਈ।
ਠੰਡੀ ਠੁੰਡੀ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਕਰੋ, ਠੰਡੀ ਠੁੰਡੀ ਬਹੁਤ ਆ ਇਹ ਵੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਅਮਨਦੀਪ ਬਾਈ ਸੂਈ ਨੂੰ? ਇਹਦਾ ਬੱਚਾ ਕਿਹੜਾ ਆ ਗਿਆ ਅਮਨਦੀਪ ਬਾਈ?
ਇਹਦਾ ਕੱਟਾ ਤੇਰੇ ਮਗਰ ਹੀ ਬੈਠਾ।
ਉਹ ਚੱਲ ਠੀਕ ਹੈ ਬਾਈ, ਬੈਠਾ ਜਿਹੜਾ। ਸੂਈ ਨੂੰ ਕਿੰਨੇ ਦਿਨ ਹੋ ਗਏ ਅਮਨਦੀਪ ਬਾਈ ਇਹਨੂੰ?
ਇਹਨੂੰ ਆਈ 10 ਦਿਨ ਹੋ ਗਏ ਸੂਈ ਨੂੰ, ਇਹਨੂੰ 10 ਦਿਨ ਹੋ ਗਏ ਸੂਈ ਨੂੰ।
10 ਦਿਨ ਹੋ ਗਏ ਹੈ। ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਇਹਦਾ ਜਿਹੜਾ ਹੈਗਾ 10-11 ਕਿਲੋ ਹੋਊਗਾ, ਉਹ ਤਾਂ 11 ਹੋਵੇ 10 ਹੋਵੇ।
ਹਰਿਆਣੇ ਦੀ ਹੈ ਵੀ ਹਨਾ ਬਾਈ?
ਇਹ ਹਾਂ, ਇਹਨੇ ਮੈਂ ਨੇ ਬਈ ਦੋ ਤਿੰਨ ਆ ਕੇ ਪੱਠੇ ਨਹੀਂ ਖਾਦੇ ਸੀਗੇ, ਹੁਣ ਪੱਠੇ ਖਾਣ ਲੱਗ ਪਈ ਆ।
ਜੀ ਨਹੀਂ ਲਾਇਆ। ਸਿੰਘ ਸੁੰਗ ਝੋਟੀ ਹੋਈ ਆ ਯਾਰ।
ਤੀਜਾ ਸੂਆ ਸੂਈ ਹੈ ਬਈ।
ਸਾਫ ਸੂਫ ਬਹੁਤ ਆ ਥੱਲੋਂ ਹਨਾ।
ਹਾਂ,
ਇਹ ਜੋੜਾ ਕਿੰਨੇ ਦਾ ਦੇ ਦਾਂਗੇ ਬਈ? ਆ ਹਰਿਆਣੇ ਵਾਲੀਆਂ ਦੋਵੇਂ ਹੀ 2.5 ਦਾ ਦੇ ਦਾਂਗੇ ਜੋੜਾ।
ਇਹ 2.5 ਦਾ। ਹਾਂ,
ਲੈ ਮਿੱਤਰੋ, 2.5 ਲੱਖ ਦਾ ਮਿਲ ਜੂ ਇੱਕ ਇੱਕ 25, ਸਵਾ ਸਵਾ ਲੱਖ ਦੀਆਂ ਦੋਵੇਂ ਜਿਹੜੀਆਂ ਤੁਹਾਨੂੰ ਲੈ ਦਿੱਤੀਆਂ। ਝੋਟੀਆਂ ਵੀ ਚੰਗੀਆਂ ਬਾਈ। ਇਹਦੇ ਥੱਲੇ ਦੁੱਧ 11 ਕਿਲੋ ਆ, ਜੀ ਨਹੀਂ ਲਾਇਆ ਸੀਗਾ, ਹੁਣ ਪੱਠੇ ਚੱਕਣ ਲੱਗੀ ਆ। ਇਹਦੇ ਥੱਲੇ ਦੁੱਧ 12-13 ਕਿਲੋ ਖੁੱਲਾ ਡੁੱਲਾ ਵਾ। ਆਹ ਝੋਟੀ ਤੇ 10 ਕਿਲੋ ਦੁੱਧ ਮੰਨ ਲਿਓ, ਪਰ ਇਹ ਬੁੜੀ ਤੋਂ ਮਿਲਦੀ ਦਾ 1,35,000 ਰੁਪਏ ਡਿਮਾਂਡ।
ਥਣ ਲੇਵੇ ਦੀਆਂ ਕੋਈ, ਹਾਂ, ਆ ਕੇ ਕੋਈ ਭੂਰ ਛਿੱਟਾ ਹੋਵੇ, ਕੋਈ ਕੁਛ ਹੋਵੇ, ਮੈਂ ਚਲੋ ਬੰਦਾ ਉੱਠ ਕੇ ਥਾਣ ਵਾਲਾ ਆਪਣੀ ਗਾਰੰਟੀ ਕਿਰਾਇਆ ਵੀ ਦੇ ਦਾਂਗੇ ਆਪਾਂ।
ਹਾਂਜੀ, ਬਸ ਠੀਕ ਹੈ। ਲੈ ਮਿੱਤਰੋ, ਤੁਹਾਨੂੰ ਜਿਹੜੀ ਉਹ ਛੋੜ ਦਿੱਤੀ ਜਾਊਗੀ ਵੀ ਇਹ ਨਹੀਂ ਗੱਲ ਹੈਗੀ ਵੀ ਤੁਹਾਡਾ ਮੈਂ ਦੇ ਥੱਲੋਂ ਉੱਠ ਕੇ।
ਆ ਕੇ ਅਗਲਾ ਕਹੂਗਾ ਵੀ ਤਾਂ ਫੁਹਾਰੇ ਜੇ ਵੱਜੀ ਇਹਦੇ ਚ ਐਟਰ ਹੀ ਕਰੜੀ ਹੋਊਗੀ, ਇਹ ਪੁੱਲੀਆਂ ਰੂ ਵਰਗੀਆਂ।
ਅੱਛਾ, ਨੰਬਰ ਕਿੰਨਾ ਆ ਗਿਆ ਅਮਨਦੀਪ ਬਾਈ? 90419।
ਇੱਕੋ ਝੋਟੀ ਅੰਦਰ ਪਹਿਲਣ ਦੋਂਦੀ ਆ ਝੋਟੀ, ਅੱਜ ਹੀ ਸੂਈ ਆ ਸਵੇਰੇ, ਕੱਟਾ ਦੇ ਗਈ ਆ।
ਅੱਛਾ, ਇੱਕ ਝੋਟੀ ਇਹ ਪਹਿਲਾਂ ਇਹ ਅੱਜ ਹੀ ਸੂਈ ਹੈ ਬਾਈ, ਕੱਟਾ ਦੇਗੀ ਹੈ ਨਾ।
ਆ ਲੈ ਦੰਦੋਂ ਵੀ ਆ ਲੈ, ਆਵੇ ਲੈ ਨਾ ਬਤੇ ਲੈ, ਇਹ ਦੋ ਦੇ ਸਿੱਟੇ ਨੇ।
ਤੇ ਥਣ ਥੁਣ ਵੇਖ ਲੈ, ਧਾਰਾ ਧੂਰਾ ਮਾਰ ਲਿਆ ਬਾਈ। ਓਕੇ, ਇਹ ਅਮਨਦੀਪ ਬਾਈ ਕਿੰਨੇ ਦੀ ਦੇ ਦਈਏ?
ਇਹ ਬਈ ਸਵੇਰੇ ਮੈਂ ਚੋਈ ਆ, ਬੱਚਾ ਦਾ ਵਧੀਆ ਕਰਦੀ ਆ, ਇਹਨਾਂ ਨੂੰ ਇਹ ਖੋਲ੍ਹ ਦੇਣਾ, ਬੱਚਾ ਦਾ ਕਰਦੀ ਆ, ਆਪਾਂ ਤੋੜ ਦਿੰਦੇ ਇਹਨੂੰ ਵੀ ਵਧੀਆ, ਬੱਚੇ ਬੱਚੇ ਤੇ ਲੱਗਦੀ ਆ ਵਧੀਆ, ਕੋਈ ਚੱਕਰ ਨਹੀਂ।
ਓਕੇ। ਹੂੰ ਹੂੰ
ਆ ਜਾ ਆ ਜਾ ਪੁੱਤ,
ਚੰਗੀ ਕੱਟੀ ਯਾਰ ਹਨਾ, ਸਿੰਘ ਸੁੰਗ ਬਹੁਤ ਚੰਗਾ ਯਾਰ।
ਕੱਟੀ ਬਹੁਤ ਚੰਗੀ ਆ।
ਇਹ ਪਲੂਣੀ ਆ ਬਾਈ, ਹੈ ਪਲੂਣੀ ਆ ਹਨਾ।
ਹੈਂ
ਦੁੱਧ ਕਿੰਨਾ ਦੇ ਜੂਗੀ ਅਮਨਦੀਪ ਬਾਈ?
ਮਾਮ ਦੋਂਦੀ ਕੱਟੀ ਹੈ, ਦੋਂਦੀ।
ਅਮਨਦੀਪ ਦੁੱਧ ਤਾਂ ਦੇ ਦੂਗੀ 10-11 ਕਿਲੋ ਝੋਟੀ।
ਲੈ ਵੇਖ ਆ ਭਰਿਆ ਥੱਲੇ ਆ, ਬੱਚਿਆਂ ਨੂੰ ਵਧੀਆ ਚੱਟਦੀ ਉੱਟਦੀ ਵਧੀਆ।
ਬਸ ਠੀਕ ਹੈ, ਠੀਕ ਚੱਲ।
ਨਹੀਂ ਅਗਲਾ ਹੁੰਦਾ ਨਾ।
ਹਾਂ,
ਹਾਂ
ਹੁਣ ਡਰਦੀ ਹੈ ਨਾ ਥੋੜਾ ਜਿਹਾ।
ਨਹੀਂ ਨਹੀਂ, ਡਰਦੀ ਕਿਉਂ, ਚੱਟਦੀ ਉੱਟਦੀ ਵਧੀਆ।
ਚੋਈ ਚਾਈ ਹੋਈ ਆਪਣੀ ਹੈ ਨਾ, ਤਾਂ ਔਲ ਤਾਂ ਨਹੀਂ ਕਰਦੀ ਪਈ।
ਮੈਂ ਚੋਈ ਆ ਸਵੇਰੇ, ਮਨੇ ਮਾੜੀ ਜਿਹੀ ਕਰਦੀ ਸੀਗੀ, ਪਰ ਮੈਂ ਜੋ ਝੜਕੀ ਜੇ ਫਿਰ ਹਟ ਗਈ, ਫਿਰ ਖੜ ਗਈ, ਫਿਰ ਨਹੀਂ ਕਰਦਾ।
ਹੂੰ ਹੂੰ ਖਾ ਪੀ ਕੇ ਦੁੱਧ ਦੇ ਦੂਗੀ ਝੋਟੀ 10-11 ਕਿਲੋ ਬਈ। ਇਹ ਕਿੰਨੇ ਦੇ ਦਈਏ ਬਾਈ?
10 ਕਿਲੋ ਖੁੱਲਾ ਦੇ ਦਿਓ ਯਾਰ, ਗਾਂਹ ਅਗਲੇ ਦੀ ਸੇਵਾ ਦਾ ਡਿਪੈਂਡ ਕਰਦਾ ਕਿਸਮਤ ਅਗਲੇ।
ਸਿੰਗੀ ਸੁੰਗੀ ਵੀ ਚੰਗੀ ਹੈ ਯਾਰ ਕੱਟੀ ਦੀ। ਕਿੰਨੇ ਦੀ ਦੇ ਦਈਏ?
ਹਾਂ, ਇਹਦਾ ਮੁੱਲ ਕਿੰਨਾ ਮਰਜ਼ੀ ਕਹੋ, 20 ਕਿਲੋ 25 ਕਿਲੋ, 1.10 ਦੀ ਝੋਟੀ ਦੇ ਦਾਂਗੇ।
1,10,000 ਦੀ।
ਹਾਂ, ਇਹ ਝੋਟੀ ਲੱਖ ਦੀ ਤੋਕੜ ਵੀ ਆ ਆਪਣੀ ਆ, ਕੋਈ ਮੈਂ ਆ ਕੋਈ ਲੱਖੋਂ ਥੱਲੇ ਤੋਕੜ ਵਿਕ ਜੇ ਆਪਾਂ ਬੈਠੇ ਆ।
ਠੀਕ ਹੈ ਬਈ। ਲੈ ਮਿੱਤਰੋ, ਫਿਰ ਹਾਂ ਹੈਗੀ ਹੈ ਬਈ। ਬੈਠੇ ਆ, ਸਹੀ ਗੱਲ ਆ ਬਈ। ਚੀਜ਼ਾਂ ਤਾਂ ਹੈ ਨਾ, ਪੈਸੇ ਲੈਣੇ ਆ ਤਾਂ ਅੱਜ ਬੱਚੇ ਵੀ ਦੇਣੇ ਆ ਨਾਲ।
ਹਾਂ, ਅਗਲਾ ਆਪਾਂ ਨੂੰ ਲੋਕਾਂ ਦੀ ਵੀਡੀਓ ਚਲੋ ਆਪਾਂ ਨਾ ਕਿਸੇ ਲੈ ਵੇਹਣੇ ਆ, ਗੋਡਾ ਖੋਲਾ ਕੇ ਦੂਜੇ ਕੋਈ ਬੰਦਾ ਕਹਿ ਦੇਵੇ ਮੈਂ ਵੀ ਉਹ ਜੀ ਆ, ਆ ਕੇ ਹੱਥ ਧਰ ਕੇ ਕਹਿ ਦੇ, ਕਿਸੇ ਪਾਸੋਂ ਕਹਿ ਦੇ ਮੈਂ ਨਹੀਂ।
ਹਾਂ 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 ਹਾਂ, ਸਹੀ ਗੱਲ, ਗੱਲਾਂ ਵੱਡੀਆਂ ਕਰ ਲੈਨੇ ਆਪਾਂ, ਕਹਿ ਦਿੰਦੇ ਆਪਾਂ ਹਨਾ।
ਹਾਂ
ਨਹੀਂ, ਕਈ ਵਿਦਵਾਨ ਕਹਿੰਦੇ ਹੁੰਦੇ ਨਾ, ਛੱਡ ਕੇ ਬਣਾਈਆਂ, ਕਹਿ ਛੱਡੀਆਂ ਵੀ ਨਹੀਂ ਟਾਈਮ ਵੇਖ ਲਓ।
ਹਾਂ, ਨਾ ਨਾ ਆਪਦੀ ਆ ਕੇ ਦੋ ਟਾਈਮ ਆਪਣੇ ਮੈਂ ਤੇ
ਹਾਂ, ਟਾਈਮ ਵੇਖ ਲਓ ਚੋਈਆਂ। ਹਾਂ
12 ਵਜੇ ਵਾਲੇ।
ਯਾਰ ਆਪਾਂ ਤੇ ਯਾਰ ਗੱਲ ਸੁਣੋ ਦੀਪ, ਉਹਨੂੰ ਕਹੇ ਅਸੀਂ 3 ਦਿਨ ਨਹੀਂ ਚੋਈ, ਤੂੰ ਕਹੇ ਆਪਦੀ 2 ਟਾਈਮ ਚੋ ਕੇ ਲਿਆਓ,
ਹਾਂ ਹਾਂ, ਗੱਲ ਖਤਮ ਆ ਬਾਈ। ਤੂੰ ਆਦੇ ਚੋਕੇ ਜਾ ਯਾਰ। ਹਾਂ, ਬਾਅਦ ਚ ਸੱਚੇ ਬੰਦਾ ਕੀ ਫਾਇਦਾ ਬਾਈ।
5 ਵਜੇ ਸ਼ਾਮ ਨੂੰ ਚੋਲਿਓ, 5 ਵਜੇ ਸਵੇਰੇ ਚੋਲਿਓ,
ਗੱਲ ਸਿੱਧੀ ਆ।
ਉਹਨਾਂ ਨੂੰ ਕੰਮ ਨਾਲ, ਸਿੱਧੀ ਗੱਲ ਆ ਬਈ, ਉਹਨਾਂ ਨੂੰ ਕੰਮ ਨਾਲ ਵਿਊ ਨਹੀਂ ਆਉਂਦਾ, ਵਿਊ ਆਉਂਦਾ ਉਹਨਾਂ ਨੂੰ ਐ ਗੱਲਾਂ ਬਾਤਾਂ ਕਰਕੇ।
5 ਵਜੇ ਫੇਰ ਕੱਲ ਨੂੰ ਸ਼ਾਮ ਨੂੰ ਚੋਲਿਓ।
ਤੇ ਉਹ ਆਪਾਂ ਕੰਮ ਵਾਲਾ ਕੰਮ ਕਰਦੇ ਆ, ਆਪਾਂ ਗੱਲਾਂ ਬਾਤਾਂ ਬਹੁਤੀਆਂ ਕਰਦੇ ਨਹੀਂ ਬਈ, ਸਿਆਣੇ ਬਣਦੇ ਨਹੀਂ।
ਉਹ ਯਾਰ ਪਤਾ ਕੀ ਗੱਲ ਆ, ਜਿਹੜਾ ਤਾਂ ਬੰਦਾ ਵੇਚਦਾ ਮੱਝਾਂ ਉਹ ਤਾਂ ਨਹੀਂ ਕਰਦਾ ਗੱਲ, ਜਿਹਨੇ ਵੇਚਣੀ ਹੁੰਦੀ ਕੋਈ ਫੰਡਰ ਫੁੰਡਰ ਜਾਂ ਕੱਟੀ ਕੁੱਟੀ ਜੀ, ਉਹ ਗੱਲਾਂ ਭੈਣ ਦੇ ਬਾਹਲੀਆਂ ਵੱਡੀਆਂ ਵੱਡੀਆਂ ਕਰਦਾ, ਉਹ 2.5-2.5 ਲੱਖ ਵਾਲੀ ਮਹਿੰ ਦੀ ਗੱਲ ਕਰਦਾ।
ਹਾਂ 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 ਹਾਂ। ਇੱਕ ਗੱਲ ਹੋਰ ਅਮਨਦੀਪ ਬਈ, ਵੀਡੀਓ ਤੇ ਪਤਾ ਕੀ ਕਹਿੰਦੇ ਆ ਬਈ, ਅਸੀਂ ਖੋਲੇ ਦੀ ਵੀਡੀਓ ਨਹੀਂ ਬਣਾਉਣ ਜਾਣੀ, ਇੱਕ ਉਹ ਮੈਂ ਦੀ ਅਸੀਂ ਵੀਡੀਓ ਨਹੀਂ ਬਣਾਉਣ ਜਿਹੜਾ ਬੰਦਾ ਨਜਾਇਜ਼ ਰੇਟ ਕਰੂਗਾ।
ਤੈਨੂੰ ਮੈਂ ਸਹੀ ਦੱਸਾਂ ਗੱਲ।
ਤੇ ਖੋਲਾ ਜਮਾਂ ਸਿੰਗਾਂ ਦੇ ਭਾਂਗਾਂ ਦੀ ਪੀਂਘ ਪਾਲੀ ਤੇ ਰੇਟ ਬੰਦਾ ਕਰੀ ਜਾਂਦਾ ਝੋਟੀਆਂ ਵਾਲਾ।
ਅੱਛਾ ਯਾਰ ਗੱਲ ਸੁਣ ਸਾਹਿਬ, ਮੈਂ ਇਹਦਾ 2.5 ਲੱਖ ਮੁੱਲ ਕਰ ਦਿੰਦਾ, ਵਿਕਣੀ ਤਾਂ ਮੇਰੀ ਮਾਲ ਮੁੱਲ ਹੀ ਆ।
ਹਾਂ ਹਾਂ, ਮਾਲ ਮੁੱਲ ਹੀ ਵਿਕਣਾ ਯਾਰ, ਮੇਰਾ ਤਾਂ ਨਹੀਂ ਕਸੂਰ।
ਕੋਈ ਨਹੀਂ, ਮੰਨ ਲਾ ਤੂੰ ਤਾਂ ਵੀਡੀਓ ਬਣਾ ਗਿਆ, ਮੈਂ ਮੁੱਲ ਕਰਤਾ, ਜਿਹੜਾ ਗਾਂਹ ਵਾਲਾ ਉਹ ਇਹ ਤੇ ਨਹੀਂ ਮਿਰਚਾਂ ਪਾਈਆਂ ਅੱਖਾਂ 'ਚ।
ਹੁਣ ਤੂੰ ਮੰਨ ਲਾ। ਹਾਂ ਹੂੰ ਅੰਨਾ ਤਾਂ ਨਹੀਂ ਉਹ, ਅੰਨਾ ਤਾਂ ਨਹੀਂ, ਉਹਨੇ ਦੇਖ ਕੇ ਹੀ ਲੈਣੀ ਆ ਨਾ।
ਇੱਕ ਘਰ ਅੰਨਾ ਹੋ ਜੂ, ਦੋ ਹੋ ਜੂ, ਤੇਰੇ ਤਾਂ ਲੱਖਾਂ ਬੰਦੇ ਨੇ ਕਿ।
ਫੇਰ ਅਮਨਦੀਪ ਗੱਲ ਪਤਾ ਕੀ ਆ, ਤੈਨੂੰ ਮੈਂ ਦੱਸਦਾ, ਲੋਕ ਕਹਿ ਦਿੰਦੇ ਆ ਆਪਾਂ ਝੋਟੀ ਵੇਚਦੇ ਆ ਤੋਕੜ ਗੱਭਣ, ਮੰਨ ਲਾ ਤੂੰ ਲੱਖ ਰੁਪਈਏ ਦੀ ਝੋਟੀ ਤੋਕੜ ਗੱਭਣ ਲੈ ਰਿਹਾ, ਤੂੰ ਉਹਨੂੰ ਕਹਿ ਰਿਹਾ ਵੀ ਚੈੱਕ ਕਰਾ ਲਾ ਬਾਈ, ਉਹ ਤੇਰੇ ਤੇ ਚੈੱਕ ਨਹੀਂ ਕਰਾਉਂਦਾ ਪਿਆ, ਤੂੰ ਤੇਰੇ ਤੋਂ ਕਹੀ ਜਾਂਦਾ ਮੈਂ ਚੈੱਕ ਨਹੀਂ ਕਰਾਉਣੀ, ਉਹ ਜਾ ਕੇ 12 ਮਹੀਨੇ ਝੋਟੀ ਲੈ ਜਾਂਦੀ।
ਹਾਂ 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 ਹਾਂ
12 ਮਹੀਨੇ ਅੱਖੀ ਵੇਖਣ ਦੀ ਗੱਲ ਆ, ਕਹਾਣੀਆਂ ਲੋਕ ਕਹਿੰਦੇ ਆ ਵੀ ਇਹ ਕੰਮ, ਮੈਂ ਆਪਦੀ ਅੱਖੀ 12 ਮਹੀਨੇ ਟੀਕੇ ਤੋਂ ਟੀਕਾ ਭਰਾਇਆ, ਝੋਟੀ ਸੂੰਦੀ ਵੇਖੀ ਆ 12 ਮਹੀਨੇ, ਬੱਚੇ ਦੀ ਕਮਜ਼ੋਰੀ ਨਹੀਂ ਸੀ, ਗਰੋਥ ਨਹੀਂ ਕੀਤੀ ਬੱਚੇ ਨੇ, ਗਰੋਥ 11.5 ਮਹੀਨਿਆਂ ਦੇ ਬੱਚਾ ਦਿੱਤਾ ਹੀ ਝੋਟੀ ਨੇ ਬਾਈ।
12 ਮਹੀਨੇ ਦਾ
ਇਹ ਆਮ ਕਿਸਾਨ ਭਰਾ ਜਿਹੜੇ ਜਾਣਦੇ ਆ।
ਯਾਰ ਸਾਰੇ ਬਹਿਰ ਗੱਲ ਸੁਣ, ਆਪਾਂ ਤੋਕੜ ਹੀ ਵੇਚਦੇ ਆ, ਆਪਾਂ ਤਾਂ ਅਗਲੇ ਨਾਲ ਵੀ ਆ ਖੜੀ ਆ ਚੈੱਕ ਕਰ ਲਾ, ਆਪਦੇ ਘਰੇ ਜਾ ਕੇ ਵੀ ਚੈੱਕ ਕਰ ਲਾ, ਇੱਥੇ ਮੇਰੇ ਡਾਕਟਰ ਤੋਂ ਚੈੱਕ ਕਰ ਲਾ, ਆਪਦੇ ਘਰੇ ਜਾ ਕੇ ਆਪਦੇ ਡਾਕਟਰ ਤੋਂ ਚੈੱਕ ਕਰ ਲਾ।
ਹਾਂ, ਚੈੱਕ ਕਰਾ ਲਾ ਬਾਈ, ਲੈ ਜਾ। ਹਾਂ, ਗੱਲ ਸਿੱਧੀ ਆ ਬਾਈ, ਸਹੀ ਗੱਲ ਆ ਬਾਈ। ਹਾਂ
ਮੁੜ ਕੇ ਬਾਈ ਥਣ ਇੱਥੇ ਜਿਹੜੇ ਪਾਸ ਹੋ ਗਏ ਆ ਬਈ, ਮੁੜ ਕੇ ਮੇਰੇ ਨਾਲ ਗੱਭਣ ਦਾ ਸੂਣ ਵਾਲੀ ਦਾ ਜੋ ਸੂਈ ਉਦੋਂ ਜਿਹੜਾ ਹੋਰ ਹੋ ਗਿਆ ਨਿਕਲਿਆ ਉਹ ਤੇਰੀ ਆ, ਅੱਜ ਕਰ ਲਾ।
ਹੂੰ ਹੂੰ ਉਹ ਤੇਰੀ ਆ ਬਾਈ।
ਹਾਂ ਆਹ ਖੜੀਆਂ ਇਹ ਦੁੱਧ ਵਾਲੀਆਂ, ਇਹਨਾਂ ਦੇ ਚੋਕੇ ਲੈ ਜਾਓ, ਠੀਕ ਆ ਨਾ ਗੱਲ?
ਬਾਈ ਯਾਰ ਅਮਨਦੀਪ ਬਾਈ ਗੱਲ ਸੁਣ ਮੇਰੀ, ਹੁਣ ਮੰਨ ਲਾ ਝੋਟੀ ਮਾਪਾ ਲਈ ਸੀ ਜਿਹੜੀ, ਨੁਕਸਾਨ ਹੋ ਗਿਆ, ਆਪਾਂ ਅਗਲੇ ਦੇ ਪੈਸੇ ਦੇ ਕੇ ਆਏ ਆ, ਦੇ ਕੇ ਆਏ ਆ ਕਿ ਨਹੀਂ ਆਏ?
ਹੂੰ ਹੂੰ ਅਗਲਾ ਕਹਿੰਦਾ ਲਈ ਲਈ ਵੀਰੇ, ਅਗਲਾ ਕਹਿੰਦਾ ਖਣੀ ਉਹੀ ਕਹੀ ਜਾਂਦੇ 6 ਦਿਨਾਂ ਦਾ ਬੱਚਾ, ਲੈ ਦਿਖਾ ਮੈਨੂੰ ਭੈਣ ਦੰਦ ਲੈ।
ਤੇ ਆਪਾਂ ਨੇ ਹਾਂ, ਇੱਥੋਂ ਪਤਾ ਲੱਗ ਜਾਂਦਾ।
ਹਾਂ ਦੋ ਦੰਦ ਹੀ ਆ ਨਾ ਹੁਣ ਇਹਦਾ 10 ਦਿਨਾਂ ਦਾ, ਇਹਦਾ ਵੇਖ ਲਈ, ਇਹਦੇ ਯਾਰ ਆ ਨਾ, ਲੈ ਇਹਦੇ ਜ਼ਿਆਦਾ ਨਾ।
ਆਹ ਚੀਜ਼ਾਂ ਵੇਖਿਆ ਕਰੋ ਬਾਈ, ਆ ਕੇ ਪਾਰਖੂ ਬਣਿਆ ਹਾਂ ਹਾਂ, ਸਹੀ ਗੱਲ ਆ ਬਾਈ। ਆਹ ਹੁਣ ਆਹ ਕੱਟਾ ਆ 20 ਦਿਨਾਂ ਦਾ 15 ਦਾ ਬੱਚਾ, ਇਹ ਦੱਸੂਗਾ।
ਹਾਂ ਨਹੀਂ ਆਹ ਵੇਖ ਲਈ, ਇਹਦੇ ਦੰਦ ਵੇਖ ਲੈ, ਇਹਦੇ ਚੌਗੇ ਨਿਕਲਦੇ ਨੇ, ਇਹ ਉਹਦੇ ਨਾਲੋਂ ਛੋਟਾ, ਉਹ ਵੱਡਾ ਕੱਟਾ ਇਹਦੇ ਨਾਲੋਂ।
ਲੈ ਇਹਦੇ ਦੰਦ ਵੇਖ ਲਓ ਬਾਈ। ਹਾਂ ਹਾਂ, ਉਹ ਵੱਡਾ। ਇਹ ਬਾਈ ਤੁਸੀਂ ਨਾ ਪਤਾ ਕੀ ਚੀਜ਼ਾਂ, ਹਾਂ ਬਸ ਵੱਡੇ ਬਾਈ, ਕਿਸੇ ਨੂੰ ਗੱਲ ਕਰਨ ਦੇ ਨਾਲੋਂ ਮੈਂ ਇਹ ਹੱਥ ਜੋੜ ਕੇ ਆਣਾ ਹੁੰਨਾ ਵੀ ਬਾਈ ਯਾਰ ਆਪਦੀ ਤਸੱਲੀ ਕਿਉਂ ਨਹੀਂ ਕਰਦੇ ਯਾਰ।
ਇਹ ਦੁੱਧ ਹੀ ਭੈਣ ਦੇ ਨੂੰ ਬੜਾ ਛੱਡੇ ਨੂੰ, ਇਹ ਕੱਟਾ ਵੱਡਾ ਪਲਿਆ ਬੜਾ ਹੈਂ। ਹੁਣ ਦੰਦ ਤਾਂ ਨਹੀਂ ਵਪਾਰੀ ਲਾ ਦੂਗਾ, ਦੰਦ ਤਾਂ ਕੁਦਰਤ ਮਹਾਰਾਜ ਨੇ ਲਾਉਣੇ ਇਹਨਾਂ ਦੇ।
ਆਪਾਂ ਯਾਰ ਆਪਾਂ ਰੁਪਈਆ ਪਾਟਾ ਨਹੀਂ ਦੇ ਕੇ ਆਉਂਦੇ ਯਾਰ, ਆਪਾਂ ਪੈਸੇ ਜੇਬ 'ਚ ਪਾ ਕੇ ਲਿਆਉਣੇ ਆ, ਫਿਰ ਆਪਾਂ ਯਾਰ ਤਸੱਲੀ ਭੇਜਦੇ ਕਾਹਤੋਂ ਆ?
ਹਾਂ
ਜਦੋਂ ਕਿਸੇ ਦੇ ਧਿੱਜ ਕੇ ਬਾਈ, ਬਾਬੇ ਨਾਨਕ ਨੇ ਕਿਹਾ ਜਿਹੜਾ ਬੰਦਾ ਧਿੱਜ ਗਿਆ ਉਹ ਠੱਗਿਆ ਗਿਆ।
ਨਹੀਂ ਨਹੀਂ, ਹੁਣ ਆਪਾਂ ਮੱਝ ਦੇ ਦੰਦ ਦਿਖਾ ਦਿੰਦੇ ਆ, ਅਗਲਾ ਕਹਿੰਦਾ ਕਟਰੂ ਐਂ ਕਰੀਏ, ਆਹ ਖੜੇ ਆ ਦੰਦ ਤਾਂ ਦਿਨਾਂ ਦੇ ਹਿਸਾਬ ਨਾਲ ਕੱਢਣੇ ਆ।
ਦੰਦਾਂ ਦੇ ਵਿੱਚ ਬਈ ਆ ਕਟਰੂਆਂ ਦੇ ਦੰਦ ਵੇਖ ਲਿਆ ਕਰੋ, ਨਹੀਂ ਪਰਖ ਆਉਂਦੀ ਤਾਂ।
ਹਾਂ
ਆਹ ਵੱਡਾ ਰਾਜ ਅੱਜ ਪਤਾ ਲੱਗ ਗਿਆ। ਕਈ ਬੰਦੇ ਨਾ 20 20 ਦਿਨਾਂ ਨੂੰ, ਢਾਈਆਂ ਢਾਈਆਂ ਮਹੀਨਿਆਂ ਦੀ ਸੂਈ ਨੂੰ 20 20 ਦਿਨ ਕਹਿ ਦੇਣਗੇ, ਕਿਉਂਕਿ ਲੈਣ ਵਾਲਾ ਨਹੀਂ ਬਈ ਇੰਨਾ ਹੁੰਦਾ, ਉਹਨੇ ਤਾਂ ਲੈ ਹੀ ਜਾਣਾ ਹੁੰਦਾ।
ਹੂੰ।
ਨੰਬਰ ਬਾਈ ਦਾ 94196461, ਬੱਸ ਅੱਡੇ ਤੋਂ ਪੈਂਦੀ ਹੈ ਕੁਝ ਕੁ ਕਦਮਾਂ ਦੀ ਬਾਟ।